ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਮਹਾਕਾਵਿ ਦੁੱਲਾ ਭੱਟੀ ਦਾ 15ਵਾਂ ਐਪੀਸੋਡ ਲੈ ਕੇ ਸੰਗਤ ਦੀ ਕਚਹਿਰੀ ਦੇ ਵਿੱਚ ਹਾਜ਼ਰ ਹੋਏ ਹਾਂ। ਪਿਛਲੇ ਐਪੀਸੋਡ ਦੇ ਵਿੱਚ ਦੇਖਿਆ, ਲੱਧੀ ਮਾਤਾ ਨੇ ਹਾਜੀ ਬਾਬਾ ਚਿਰਾਗਦੀਨ ਨੂੰ ਸੱਦ ਕੇ ਦੁੱਲੇ ਦੇ ਸਹੁਰਿਆਂ ਨੂੰ ਚਿੱਠੀ ਲਿਖਾਤੀ ਦੁੱਲੇ ਦਾ ਵਿਆਹ ਕਢਾਉਣ ਵਾਸਤੇ। ਤਾਂ ਫੁੱਲਰਾਂ ਦੇ ਪਿਤਾ ਨੇ, ਦੁੱਲੇ ਦੇ ਸਹੁਰੇ ਨੇ ਮੋੜ ਕੇ ਚਿੱਠੀ ਦਾ ਜਵਾਬ ਦੇ ਦਿੱਤਾ ਵੀ ਅਸੀਂ ਵਿਆਹ ਦੀ ਸਾਡੀ ਤਿਆਰੀ ਹੈ। ਦੋਨੇ ਪਰਿਵਾਰਾਂ ਦੇ ਵਿੱਚ ਖੁਸ਼ੀਆਂ ਛਾ ਗਈਆਂ। ਦੋਨੇ ਪਰਿਵਾਰ ਵਿਆਹ ਦੀਆਂ ਜਿਸ ਤਰ੍ਹਾਂ ਤਿਆਰੀਆਂ ਕਰ ਰਹੇ ਨੇ, ਉਹ ਇੱਕ ਡਿਊਢੇ ਛੰਦ ਰਾਹੀਂ ਤੁਹਾਡੀ ਨਜ਼ਰ ਕਰ ਰਹੇ ਹਾਂ। ਭੱਟੀਆਂ ਦੀ ਪਿੰਡੀ ਵਿੱਚ ਆਈਆਂ ਰੌਣਕਾਂ ਬੜੀ ਦੇਰ ਬਾਅਦ ਜੀ। ਭੱਟੀਆਂ ਦੀ ਪਿੰਡੀ ਵਿੱਚ ਆਈਆਂ ਰੌਣਕਾਂ ਬੜੀ ਦੇਰ ਬਾਅਦ ਜੀ। ਵਰ੍ਹਿਆਂ ਦੇ ਬਾਅਦ ਨੇ ਹੰਢਾਈਆਂ ਰੌਣਕਾਂ ਹੋਵੰਦੇ ਆਬਾਦ ਜੀ। ਮਿੱਟੀ ਫੇਰ ਫੇਰ ਘਰਾਂ ਨੂੰ ਸਜਾਉਂਦੇ ਨੇ ਰਲ ਨਰ ਨਾਰੀਆਂ। ਦੋਵੇਂ ਪਰਿਵਾਰ ਖੁਸ਼ੀਆਂ ਮਨਾਉਂਦੇ ਨੇ, ਕਰਦੇ ਤਿਆਰੀਆਂ। ਦੋਵੇਂ ਪਰਿਵਾਰ ਖੁਸ਼ੀਆਂ ਮਨਾਉਂਦੇ ਨੇ, ਕਰਦੇ ਤਿਆਰੀਆਂ। ਸੰਦਲ ਦੇ ਘਰ ਵਿੱਚ ਮੋੜਾ ਖੁਸ਼ੀਆਂ ਚਿਰਾਂ ਬਾਅਦ ਪਾ ਲਿਆ। ਬੀਤੇ ਸਮੇਂ ਦੀਆਂ ਯਾਰੋ ਯਾਦਾਂ ਬੁਸੀਆਂ ਮਨਾਂ ਤੋਂ ਹਟਾ ਲਿਆ। ਹੂੰਝ ਹੂੰਝ ਗੰਦ ਮਿੱਤਰੋ ਹਟਾਉਂਦੇ ਨੇ ਬੌਕਰ ਬਹਾਰੀਆਂ। ਹੂੰਝ ਹੂੰਝ ਗੰਦ ਮਿੱਤਰੋ ਹਟਾਉਂਦੇ ਨੇ ਬੌਕਰ ਬਹਾਰੀਆਂ। ਦੋਵੇਂ ਪਰਿਵਾਰ ਖੁਸ਼ੀਆਂ ਮਨਾਉਂਦੇ ਨੇ, ਕਰਦੇ ਤਿਆਰੀਆਂ। ਭੱਟੀਆਂ ਹਵੇਲੀਆਂ ਜਚਣ ਲਾ ਤੀਆਂ ਮਿੱਟੀ ਗੇਰ ਗੇਰ ਕੇ। ਭੱਟੀਆਂ ਹਵੇਲੀਆਂ ਜਚਣ ਲਾ ਤੀਆਂ ਮਿੱਟੀ ਗੇਰ ਗੇਰ ਕੇ। ਤੋਈਆਂ ਕੱਢ ਕੱਢ ਕੰਧਾਂ ਨੇ ਸਜਾ ਤੀਆਂ ਪੋਚੇ ਫੇਰ ਫੇਰ ਕੇ। ਕੰਧਾਂ ਉੱਤੇ ਮੋਰ ਚਿੜੀਆਂ ਵੀ ਪਾਉਂਦੇ ਨੇ ਲੱਗਣ ਪਿਆਰੀਆਂ। ਦੋਵੇਂ ਪਰਿਵਾਰ ਖੁਸ਼ੀਆਂ ਮਨਾਉਂਦੇ ਨੇ, ਕਰਦੇ ਤਿਆਰੀਆਂ। ਮੇਹਰੂ ਖਾਨ ਪੱਟਿਆ ਨਸ਼ੇ ਦੇ ਲੋਰ ਦਾ, ਪੱਬਾਂ ਭਾਰ ਫਿਰਦਾ। ਪਲ ਵੀ ਨਾ ਖੜ੍ਹੇ ਕੰਮ ਕਰੇ ਜ਼ੋਰ ਦਾ, ਸ਼ਾਮੀਂ ਹਾਰ ਗਿਰਦਾ। ਪੈੱਗ ਨਾਲ ਪੈੱਗ ਸ਼ਾਮੀਂ ਟਕਰਾਉਂਦੇ ਨੇ, ਪੈਣ ਕਿਲਕਾਰੀਆਂ। ਦੋਵੇਂ ਪਰਿਵਾਰ ਖੁਸ਼ੀਆਂ ਮਨਾਉਂਦੇ ਨੇ, ਕਰਦੇ ਤਿਆਰੀਆਂ। ਦੋਵੇਂ ਪਰਿਵਾਰ ਖੁਸ਼ੀਆਂ ਮਨਾਉਂਦੇ ਨੇ, ਕਰਦੇ ਤਿਆਰੀਆਂ। ਘਰ ਲਿੱਪ ਪੋਚ ਕੇ ਬਣਾ ਤੇ ਬੰਗਲੇ, ਕਸਰਾਂ ਨਾ ਛੱਡੀਆਂ। ਨਵੇਂ ਮੰਗਵਾ ਲਏ ਨੇ ਪਲੰਘ ਰੰਗਲੇ, ਰੀਝਾਂ ਪਾਲ ਵੱਡੀਆਂ। ਸੌਦਾ ਪੱਤਾ ਕੁੱਲ ਰਾਸ਼ਨ ਮੰਗਾਉਂਦੇ ਨੇ ਸਾਈਆਂ ਦੇ ਕੇ ਭਾਰੀਆਂ। ਦੋਵੇਂ ਪਰਿਵਾਰ ਖੁਸ਼ੀਆਂ ਮਨਾਉਂਦੇ ਨੇ, ਕਰਦੇ ਤਿਆਰੀਆਂ। ਨਵੇਂ ਨਵੇਂ ਕੱਪੜੇ ਸਮਾਉਣ ਵਾਸਤੇ ਦਰਜੀ ਬਿਠਾ ਲਏ। ਤਿੱਲੇਦਾਰ ਜੁੱਤੀਆਂ ਪਵਾਉਣ ਵਾਸਤੇ ਮੋਚੀ ਮੰਗਵਾ ਲਏ। ਮੀਰ ਹੱਥ ਨਾਲੇ ਗੰਢਾਂ ਭਜਵਾਉਂਦੇ ਨੇ ਰਿਸ਼ਤੇ ਜੋਦਾਰੀਆਂ। ਦੋਵੇਂ ਪਰਿਵਾਰ ਖੁਸ਼ੀਆਂ ਮਨਾਉਂਦੇ ਨੇ, ਕਰਦੇ ਤਿਆਰੀਆਂ। ਦੋਵੇਂ ਪਰਿਵਾਰ ਖੁਸ਼ੀਆਂ ਮਨਾਉਂਦੇ ਨੇ, ਕਰਦੇ ਤਿਆਰੀਆਂ। ਕੰਮ ਜ਼ੋਰ ਸ਼ੋਰ ਨਾਲ ਮੁਕਾਉਣ ਵਾਸਤੇ ਹੱਦਾਂ ਨੇ ਮੁਕਾ ਤੀਆਂ।
ਕੰਮ ਜ਼ੋਰ ਸ਼ੋਰ ਨਾਲ ਮੁਕਾਉਣ ਵਾਸਤੇ ਹੱਦਾਂ ਨੇ ਮੁਕਾ ਤੀਆਂ। ਦੁੱਲੇ ਦੇ ਵਿਆਹ ਦੇ ਵਿੱਚ ਗਾਉਣ ਵਾਸਤੇ ਸਾਈਆਂ ਵੀ ਫੜਾ ਤੀਆਂ। ਮੁੰਡੇ ਜੋ ਮੁੰਡੇਰਾਂ ਵਾਲੇ ਕਾਵਿ ਗਾਉਂਦੇ ਨੇ, ਰੰਗਤਾਂ ਨਿਆਰੀਆਂ। ਦੋਵੇਂ ਪਰਿਵਾਰ ਖੁਸ਼ੀਆਂ ਮਨਾਉਂਦੇ ਨੇ, ਕਰਦੇ ਤਿਆਰੀਆਂ। ਦੋਵੇਂ ਪਰਿਵਾਰ ਖੁਸ਼ੀਆਂ ਮਨਾਉਂਦੇ ਨੇ, ਕਰਦੇ ਤਿਆਰੀਆਂ। ਵਿਆਹ ਦੀਆਂ ਤਿਆਰੀਆਂ ਦੇ ਵਿੱਚ ਜੁਟ ਗਏ ਦੋਨੇ ਪਰਿਵਾਰ। ਘਰ ਬਾਰ ਬਣਾ ਤੇ ਬੰਗਲੇ। ਦਿਨ ਆਣ ਪਹੁੰਚੇ ਵਿਆਹ ਦੇ ਮਿਥੇ ਹੋਏ। ਦਿਨ ਆਣ ਪਹੁੰਚੇ ਵਿਆਹ ਦੇ ਮਿਥੇ ਹੋਏ। ਖੁਰਚਣੇ ਝਾਰਨੀਆਂ ਲੈ ਕੇ ਹਲਵਾਈ ਆਇਆ ਜੀ। ਭੱਠੀ ਪੱਟ ਲਈ ਵਿਹੜੇ ਵਿੱਚ ਇੱਕ ਕੋਨੇ, ਛੱਪਰ ਆਰਜੀ ਉਹ ਤੇ ਹੈ ਇੱਕ ਪਾਇਆ ਜੀ। ਬੱਦਲਵਾਈ ਦਾ ਪਤਾ ਨਹੀਂ ਕਦੋਂ ਹੋ ਜੇ, ਤੁਰਤ ਜਾਵੇ ਨਾ ਫਿਰ ਕੋਈ ਹੱਲ ਬਣਾਇਆ ਜੀ। ਸੌ ਚਿੜੀ ਜਨੌਰ ਉੱਤੋਂ ਲੰਘਦੇ ਨੇ, ਅੰਨ ਪਾਣੀ ਜੋ ਬਣੂ ਜਾਵੇ ਬਚਾਇਆ ਜੀ। ਅੱਜ ਲੱਧੀ ਦੇ ਵਿਹੜੇ ਵਿੱਚ ਰੌਣਕਾਂ ਨੇ, ਵਿਆਹ ਦਾ ਦਿਨ ਆ ਗਿਆ। ਅੱਜ ਲੱਧੀ ਦੇ ਵਿਹੜੇ ਵਿੱਚ ਰੌਣਕਾਂ ਨੇ, ਕੁੜੀਆਂ ਕਤਰੀਆਂ ਨੇ ਗੀਤ ਗਾਏ ਯਾਰੋ। ਮਾਮਾ ਜੰਗ ਖਾਂ ਅਤੇ ਜਮਾਲ ਖਾਂ ਜੀ, ਊਠ ਗੱਡੀਆਂ ਦੋ ਭਰ ਕੇ ਲਿਆਏ ਯਾਰੋ। ਭਾਂਤ ਭਰਨੀ ਐ ਪਹਿਲੀ ਏ ਨਾਨਕਿਆਂ ਨੇ, ਖੁਸ਼ੀਆਂ ਵਿੱਚ ਨੇ ਫਿਰਨ ਨਸ਼ਿਆਏ ਯਾਰੋ। ਮੇਲ ਨਾਨਕੇ ਦੀਆਂ ਜੋ ਮੇਲਣਾਂ ਨੇ, ਘੱਗਰੇ ਵੰਨ ਸਵੰਨ ਦੇ ਪਾਏ ਯਾਰੋ। ਛਮਲੇ ਪੱਗਾਂ ਦੇ ਝੂਲਦੇ ਮਾਮਿਆਂ ਦੇ, ਪੈਰੀਂ ਖੁੱਸੇ ਨੇ ਖੂਬ ਸਜਾਏ ਯਾਰੋ। ਘੋੜੀ ਨੱਚਦੀ ਮਾਮੇ ਜਮਾਲ ਖਾਂ ਦੀ, ਘੋੜੀ ਨੱਚਦੀ ਮਾਮੇ ਜਮਾਲ ਖਾਂ ਦੀ, ਆ ਕੇ ਦਰਾਂ 'ਚ ਪੌੜ ਖੜਕਾਏ ਯਾਰੋ। ਮੇਲ ਨਾਨਕਾ ਆ ਗਿਆ ਕਹਿਣ ਸਾਰੇ, ਮਰਾਸਣ ਬੂਹੇ 'ਚ ਤੇਲ ਚੁਆਏ ਯਾਰੋ। ਥਾਲ ਲੱਧੀ ਨੇ ਭਰ ਕੇ ਲੱਡੂਆਂ ਦਾ, ਲੱਡੂ ਸਭੀ ਦੇ ਝੋਲੀਏਂ ਪਾਏ ਯਾਰੋ। ਹਾਸੇ ਠੱਠੇ ਦੇ ਨਾਲ ਸਭ ਸ਼ਗਨ ਕਰਕੇ, ਮੁੰਡੇਰਾ ਨਾਨਕੇ ਅੰਦਰ ਲੰਘਾਏ ਯਾਰੋ। ਪਿਰਥਾ ਗਾਹਣਾ ਤੇ ਰੂੜੇ ਸਦੀਕ ਹੋਰੀਂ, ਆੜੀ ਦੁੱਲੇ ਦੇ ਹੱਥਾਂ ਵਿੱਚ ਆਏ ਯਾਰੋ, ਆੜੀ ਦੁੱਲੇ ਦੇ ਹੱਥਾਂ ਵਿੱਚ ਆਏ ਯਾਰੋ। ਮੇਲ ਨਾਨਕਾ ਆ ਗਿਆ। ਵਿਆਹ ਦੀਆਂ ਸਵੇਰੇ ਉੱਠ ਕੇ ਨਹਾਈ ਧੋਈ ਕੀਤੀ। ਨਹਾਈ ਧੋਈ ਕਰਾ ਕੇ ਦੁੱਲੇ ਦੀ ਜੰਨ ਚੜ੍ਹਦੀ ਹੈ ਤੇ ਲੋਕ ਦੇਖਦੇ ਨੇ ਦੁੱਲੇ ਦੀ ਬਰਾਤ ਚੜ੍ਹਦੀ ਨੂੰ। ਇੱਕ ਵਿਕਟੇ ਛੰਦ ਰਾਹੀਂ ਤੁਹਾਡੀ ਨਜ਼ਰ ਕਰਨ ਲੱਗਿਆ। ਦੁੱਲੇ ਦੀ ਜੰਨ ਚੜ੍ਹਦੀ ਲੋਕੀ ਵੇਖਣ ਆ ਕੇ ਤੇ। ਚਾਅ ਚੁੱਕਿਆ ਨਾ ਜਾਵੇ, ਭੱਜਿਆ ਸਾਰਾ ਮੇਲ ਫਿਰੇ, ਪਾਣੀ ਪਾਉਂਦਾ ਨਾਈ ਚੱਕੀ ਸਾਬਣ ਤੇਲ ਫਿਰੇ। ਚਾਅ ਚੁੱਕਿਆ ਨਾ ਜਾਵੇ, ਭੱਜਿਆ ਸਾਰਾ ਮੇਲ ਫਿਰੇ, ਪਾਣੀ ਪਾਉਂਦਾ ਨਾਈ ਚੱਕੀ ਸਾਬਣ ਤੇਲ ਫਿਰੇ। ਨਹਾਈ ਧੋਈ ਹੋ ਗਈ ਬਟਣੇ ਖੂਬ ਲਗਾ ਕੇ ਤੇ, ਦੁੱਲੇ ਦੀ ਜੰਨ ਚੜ੍ਹਦੀ ਲੋਕੀ ਵੇਖਣ ਆ ਕੇ ਤੇ, ਦੁੱਲੇ ਦੀ ਜੰਨ ਚੜ੍ਹਦੀ ਲੋਕੀ ਵੇਖਣ ਆ ਕੇ ਤੇ।
ਗੀਤ ਭੈਣਾਂ ਨੇ ਗਾ ਤਾ ਕਿਹਨੇ ਡੋਲ੍ਹਿਆ ਪਾਣੀ ਐ, ਰਾਜੇ ਦਾ ਪੁੱਤ ਨਹਾਤਾ ਉਹਨੇ ਡੋਲ੍ਹਿਆ ਪਾਣੀ ਐ। ਖਾਰਿਓਂ ਲਾਹੁੰਦਾ ਮਾਮਾ ਦੁੱਲੇ ਤਾਈਂ ਉਠਾ ਕੇ ਤੇ, ਦੁੱਲੇ ਦੀ ਜੰਨ ਚੜ੍ਹਦੀ ਲੋਕੀ ਵੇਖਣ ਆ ਕੇ ਤੇ। ਦਿਉਰਾ ਲਾਗ ਫੜਾ ਦੇ ਗੀਤ ਫੇਰ ਗਾ ਤਾ ਭਾਬੀ ਨੇ, ਚਾਵਾਂ ਦੇ ਨਾਲ ਅੱਖੀਂ ਸੁਰਮਾ ਪਾ ਤਾ ਭਾਬੀ ਨੇ। ਕਰਤਾ ਦੁੱਲਾ ਤਿਆਰ ਸੀਸ ਤੇ ਸਿਹਰੇ ਲਾ ਕੇ ਤੇ, ਦੁੱਲੇ ਦੀ ਜੰਨ ਚੜ੍ਹਦੀ ਲੋਕੀ ਵੇਖਣ ਆ ਕੇ ਤੇ। ਤਾਣ ਫੇਰ ਫੁਲਕਾਰੀ ਕੁੜੀਆਂ ਮੰਗਲ ਗਾਏ ਨੇ, ਨਿਉ ਨਿਉ ਮੱਥਾ ਟੇਕ ਜਠੇਰੇ ਨੇੜੇ ਆਏ ਨੇ। ਪੀਰਾਂ ਦੀ ਦਰਗਾਹ ਤੇ ਮੱਥਾ ਟੇਕਣ ਜਾ ਕੇ ਤੇ, ਦੁੱਲੇ ਦੀ ਜੰਨ ਚੜ੍ਹਦੀ ਸਾਰੇ ਵੇਖਣ ਆ ਕੇ ਤੇ। ਊਠ ਘੋੜੀਆਂ ਬਲਦ ਜਾਨੀਆਂ ਬੜੇ ਸ਼ਿੰਗਾਰੇ ਜੀ, ਊਠ ਘੋੜੀਆਂ ਬਲਦ ਜਾਨੀਆਂ ਬੜੇ ਸ਼ਿੰਗਾਰੇ ਜੀ। ਚਮਕਣ ਏਦਾਂ ਜਾਨੀ ਚੰਨ ਦੁਆਲੇ ਤਾਰੇ ਜੀ। ਬਦਰਦੀਨ ਵੀ ਰਥ ਨੂੰ ਲਿਆਇਆ ਖੂਬ ਸਜਾ ਕੇ ਤੇ, ਦੁੱਲੇ ਦੀ ਜੰਨ ਚੜ੍ਹਦੀ ਲੋਕੀ ਵੇਖਣ ਆ ਕੇ ਤੇ। ਬਲਦਾਂ ਉੱਤੇ ਝੁੱਲ ਰੇਸ਼ਮੀ ਪਾਏ ਨੇ ਯਾਰੋ, ਲਾ ਸਿੰਗਾਂ ਨੂੰ ਤੇਲ ਬੜੇ ਚਮਕਾਏ ਨੇ ਯਾਰੋ। ਗਲ ਟੱਲੀਆਂ ਘੁੰਗਰਾਲਾਂ ਗਾਨੀਆਂ ਲਿਆਏ ਪਾ ਕੇ ਤੇ, ਦੁੱਲੇ ਦੀ ਜੰਨ ਚੜ੍ਹਦੀ ਲੋਕੀ ਵੇਖਣ ਆ ਕੇ ਤੇ। ਮਿਹਰ ਖਾਨ ਦੀ ਅੱਜ ਚੜ੍ਹਾਈ ਵੇਖਣ ਵਾਲੀ ਐ, ਫਿਰਦਾ ਅੱਖ ਖੜਾਈ ਪਤਾ ਨਹੀਂ ਬਹੁਤੀ ਖਾ ਲਈ ਐ। ਕਦੋਂ ਤੁਰਨਗੇ ਹਾਲੇ ਕਹਿੰਦਾ ਹੈ ਘਬਰਾ ਕੇ ਤੇ, ਦੁੱਲੇ ਦੀ ਜੰਨ ਚੜ੍ਹਦੀ ਲੋਕੀ ਵੇਖਣ ਆ ਕੇ ਤੇ। ਚੜ੍ਹਿਆ ਰੂਪ ਸਵਾਇਆ ਮੁਖ ਚਮਕਾਰੇ ਪੈਂਦੇ ਜੀ, ਧਰਤੀ ਨੂੰ ਲਿਸ਼ਕਾਰ ਅੰਤ ਨੂੰ ਸਾਰੇ ਲੈਂਦੇ ਜੀ। ਤੁਰ ਪਏ ਨੇ ਬਲਬੀਰ ਕਹੇ ਛੰਦ ਬਿਪਤਾ ਗਾ ਕੇ ਤੇ, ਦੁੱਲੇ ਦੀ ਜੰਨ ਚੜ੍ਹਦੀ ਲੋਕੀ ਵੇਖਣ ਆ ਕੇ ਤੇ, ਦੁੱਲੇ ਦੀ ਜੰਨ ਚੜ੍ਹਦੀ ਲੋਕੀ ਵੇਖਣ ਆ ਕੇ ਤੇ। ਜੰਨ ਪਹੁੰਚ ਗਈ ਦੁੱਲੇ ਦੇ ਪਿੰਡ ਸਹੁਰੇ, ਮਸਤੀ ਵਿੱਚ ਨੇ ਜਾਨੀ ਛਾਲਾਂ ਮਾਰਦੇ ਜੀ। ਅੱਗੇ ਆਣ ਪਤਵੰਤਿਆਂ ਹੱਥ ਜੋੜੇ, ਸਵਾਗਤ ਕਰਦੇ ਨੇ ਨਾਲ ਸਤਿਕਾਰ ਦੇ ਜੀ। ਧਰਮਸ਼ਾਲਾ ਦੇ ਵਿੱਚ ਉਤਾਰਾ ਜਿੱਥੇ, ਪਿਆਰ ਨਾਲ ਨੇ ਜੰਨ ਉਤਾਰਦੇ ਜੀ। ਊਠ ਘੋੜੀਆਂ ਰਸਤੇ ਗੱਡਿਆਂ ਨੂੰ ਵੱਡੀ ਸੱਥ ਦੇ ਵਿੱਚ ਖਿਲਾਰਦੇ ਜੀ, ਵੱਡੀ ਸੱਥ ਦੇ ਵਿੱਚ ਖਿਲਾਰਦੇ ਜੀ। ਕਰ ਕੇ ਸਵਾਗਤ ਉਤਾਰ ਕੇ ਤੇ ਜੰਨ ਫੇਰ, ਕਰ ਕੇ ਸਵਾਗਤ ਉਤਾਰ ਕੇ ਤੇ ਜੰਨ ਫੇਰ ਪਿਆਰ ਸਤਿਕਾਰ ਨਾਲ ਪਾਣੀ ਧਾਣੀ ਪਿਆਉਂਦੇ ਨੇ। ਡੰਗਰਾਂ ਨੂੰ ਅੱਡੋ ਅੱਡੀ ਵੱਖੋ ਵੱਖ ਘਰਾਂ ਵਿੱਚ ਜਾਨੀਆਂ ਨੂੰ ਦੱਸ ਦੱਸ ਅਗਲੇ ਬੰਨ੍ਹਾਉਂਦੇ ਨੇ। ਬਲਦਾਂ ਨੂੰ ਕੱਖ ਪੱਠਾ, ਊਠਾਂ ਤਾਈਂ ਭੋਅ ਪਾ ਕੇ, ਘੋੜੇ ਅਤੇ ਘੋੜੀਆਂ ਨੂੰ ਛੋਲੇ ਭਾਈ ਪਾਉਂਦੇ ਨੇ। ਪਸ਼ੂਆਂ ਨੂੰ ਸਾਂਭਣੇ ਦੀ, ਧੁੱਪੇ ਛਾਵੇਂ ਕਰਨੇ ਦੀ ਪਿੰਡ ਦੇ ਗੱਭਰੂਆਂ ਦੀ ਡਿਊਟੀ ਭਾਈ ਲਾਉਂਦੇ ਨੇ, ਪਿੰਡ ਦੇ ਗੱਭਰੂਆਂ ਦੀ ਡਿਊਟੀ ਭਾਈ ਲਾਉਂਦੇ ਨੇ। ਚਾਹ ਪਾਣੀ ਪਿਆਇਆ ਫਿਰ ਜਾਨੀਆਂ ਨੂੰ, ਦਿੱਤੇ ਲੱਡੂਆਂ ਨਾਲ ਰਜਾਏ ਬੇਲੀ। ਸ਼ੱਕਰਪਾਰੇ ਜਲੇਬੀਆਂ ਬਾਲੂਸ਼ਾਹੀ, ਜਾਨੀ ਰਹੇ ਪਤੌੜ ਨੇ ਖਾਏ ਬੇਲੀ। ਖਾਣ ਪੀਣ ਤੋਂ ਕਿਸੇ ਨੇ ਸੰਗਣਾ ਨਹੀਂ, ਵਿਚੋਲਾ ਸਭੀ ਨੂੰ ਆਖ ਸੁਣਾਏ ਬੇਲੀ। ਰੱਜ ਪੁੱਜ ਕੇ ਪਾਂਵਦੇ ਬੋਲੀਆਂ ਨੇ, ਢੋਲੀ ਢੋਲ ਨੂੰ ਖੂਬ ਵਜਾਏ ਬੇਲੀ, ਢੋਲੀ ਢੋਲ ਨੂੰ ਖੂਬ ਖੜਕਾਏ ਬੇਲੀ।
ਪੈੱਗ ਨਾਲ ਫਿਰ ਪੈੱਗ ਟਕਰਾਏ ਦਿੱਤੇ, ਪੈੱਗ ਨਾਲ ਫਿਰ ਪੈੱਗ ਟਕਰਾਏ ਦਿੱਤੇ, ਜਾਨੀ ਖੂਬ ਪਕੌੜੀਆਂ ਖਾਂਵਦੇ ਨੇ। ਝੂਮਣ ਲੱਗ ਪਈ ਫੇਰ ਬਰਾਤ ਸਾਰੀ, ਖੁਸ਼ੀ ਬਹੁਤ ਹੀ ਲੋਕ ਮਨਾਂਵਦੇ ਨੇ। ਭੰਡ ਪਹੁੰਚ ਗਏ ਆਣ ਨੇ ਧਰਮਸ਼ਾਲਾ, ਭੰਡ ਪਹੁੰਚ ਗਏ ਆਣ ਨੇ ਧਰਮਸ਼ਾਲਾ, ਨਕਲਾਂ ਕਰਕੇ ਤੇ ਖੂਬ ਹਸਾਂਵਦੇ ਨੇ। ਰੋਟੀ ਤਿਆਰ ਹੈ ਆਣ ਕੇ ਨਾਈ ਕਹਿੰਦਾ, ਰੋਟੀ ਖਾਣ ਲਈ ਸੱਦਾ ਪਹੁੰਚਾਂਵਦੇ ਨੇ, ਰੋਟੀ ਖਾਣ ਲਈ ਸੱਦਾ ਪਹੁੰਚਾਂਵਦੇ ਨੇ। ਪਟੀਆਂ ਤੇ ਤੱਪੜ ਵਿਛਾਏ ਹੋਏ ਚੰਗੀ ਤਰ੍ਹਾਂ, ਪਟੀਆਂ ਤੇ ਤੱਪੜ ਵਿਛਾਏ ਹੋਏ ਚੰਗੀ ਤਰ੍ਹਾਂ, ਖੁੱਲ੍ਹੇ ਜਿਹੇ ਦਲਾਨ ਵਿੱਚ ਛਾਇਆ ਮਾਨ ਲਾ ਕੇ ਤੇ। ਬਰਫੀ ਜਲੇਬੀ ਬਾਲੂ ਸ਼ਾਹੀ ਤੇ ਸ਼ੱਕਰਪਾਰੇ, ਬਾਠਲੀਆਂ ਵਿੱਚ ਲੱਡੂ ਰੱਖ ਦਿੱਤੇ ਪਾ ਕੇ ਤੇ। ਬਰਫੀ ਜਲੇਬੀ ਬਾਲੂ ਸ਼ਾਹੀ ਤੇ ਸ਼ੱਕਰਪਾਰੇ, ਬਾਠਲੀਆਂ ਵਿੱਚ ਲੱਡੂ ਰੱਖ ਦਿੱਤੇ ਪਾ ਕੇ ਤੇ। ਕੌਲੀਆਂ 'ਚ ਦਾਲ ਪਾ ਤੀ, ਥਾਲਾਂ ਵਿੱਚ ਰੋਟੀ ਧਰ, ਰੱਖ ਤੇ ਗਲਾਸ ਜਦੋਂ ਪਾਣੀ ਦੇ ਭਰਾ ਕੇ ਤੇ। ਮੇਲਣਾਂ ਬਨੇਰਿਆਂ ਤੇ ਖੜ੍ਹ ਗਈਆਂ ਆਣ ਫਿਰ, ਮੇਲਣਾਂ ਬਨੇਰਿਆਂ ਤੇ ਖੜ੍ਹ ਗਈਆਂ ਆਣ ਫਿਰ, ਪਤਲੀ ਜਿਹੀ ਕੁੜੀ ਫਿਰ ਕਹੇ ਦੋਹਾ ਲਾ ਕੇ ਤੇ, ਪਤਲੀ ਜਿਹੀ ਕੁੜੀ ਫਿਰ ਕਹੇ ਦੋਹਾ ਲਾ ਕੇ ਤੇ। ਵਿਹੜੇ ਦੇ ਵਿੱਚ ਬੈਠ ਕੇ ਜਾਨੀਓ ਲੱਤਾਂ ਲਈਆਂ ਵੇ ਨਸਾਲ, ਕਦੇ ਨਾ ਵੇਖੀਆਂ ਰੋਟੀਆਂ ਤੁਸੀਂ, ਕਦੇ ਨਾ ਵੇਖੀ ਵੇ ਭੈਣੋ ਦੇਣਿਓ ਦਾਲ। ਸਾਡੇ ਵੱਲ ਕੀ ਵੇਖਦਾ ਮੇਹਰੂ, ਅੱਖਾਂ ਕੱਢ ਕੇ ਵੇ ਲਾਲ, ਜੰਨ ਥੋਡੀ ਨੂੰ ਬੰਨ੍ਹਦਾਂ, ਨਾਲੇ ਬੰਨ੍ਹਦਾਂ ਰੋਟੀ, ਵੇ ਅਨਪੜ੍ਹ ਮੂਰਖਾ ਦਾਲ। ਇੱਕ ਮੇਲਣਾਂ ਦੇ ਵਿੱਚੋਂ ਇੱਕ ਕੁੜੀ ਦੁੱਲੇ ਦੀ ਜੰਨ ਨੂੰ ਬੰਨ੍ਹਦੀ ਹੈ। ਖਿਆਲ ਕਰਨਾ ਕਿਸ ਤਰ੍ਹਾਂ ਬੰਨ੍ਹ ਰਹੀ ਹੈ। ਇੱਕ ਕੋਰੜੇ ਛੰਦ ਰਾਹੀਂ ਤੁਹਾਡੀ ਨਜ਼ਰ ਕਰ ਰਿਹਾ। ਜਾਨੀਓ ਨਾ ਲੱਗ ਜਾਇਓ ਰੋਟੀ ਖਾਣ ਵੇ, ਬੁੱਢੇ ਠੇਰੇ ਬੰਨ੍ਹਾਂ ਗੱਭਰੂ ਜਵਾਨ ਵੇ। ਜਾਨੀਓ ਨਾ ਲੱਗ ਜਾਇਓ ਰੋਟੀ ਖਾਣ ਵੇ, ਬੁੱਢੇ ਠੇਰੇ ਬੰਨ੍ਹਾਂ ਗੱਭਰੂ ਜਵਾਨ ਵੇ। ਮੇਰੇ ਵੱਲ ਵੇਖੋ ਨੀਵੀਂ ਕਰੀ ਧੌਣ ਵੇ, ਬੰਨ੍ਹਾਂ ਥੋਡੀ ਜੰਨ ਨੂੰ ਛਡਾਊ ਕੌਣ ਵੇ, ਬੰਨ੍ਹਾਂ ਥੋਡੀ ਜੰਨ ਨੂੰ ਛਡਾਊ ਕੌਣ ਵੇ। ਬੰਨ੍ਹਾਂ ਝੱਗੇ ਝਾਦਰੇ ਤੇ ਗੁਰਗਾਬੀਆਂ, ਸੋਫੀਆਂ ਸਮੇਤ ਬੰਨ੍ਹ ਦਿਆਂ ਸ਼ਰਾਬੀਆਂ। ਬੰਨ੍ਹਾਂ ਝੱਗੇ ਚਾਦਰੇ ਤੇ ਗੁਰਗਾਬੀਆਂ, ਸੋਫੀਆਂ ਸਮੇਤ ਬੰਨ੍ਹ ਦਿਆਂ ਸ਼ਰਾਬੀਆਂ। ਬੰਨ੍ਹਾਂ ਪੱਗਾਂ ਸ਼ਮਲੇ ਜੋ ਲਹਿਰਾਉਣ ਵੇ, ਬੰਨ੍ਹਾਂ ਥੋਡੀ ਜੰਨ ਨੂੰ ਛਡਾਊ ਕੌਣ ਵੇ, ਬੰਨ੍ਹਾਂ ਥੋਡੀ ਜੰਨ ਨੂੰ ਛਡਾਊ ਕੌਣ ਵੇ। ਕੌਲੀਆਂ ਗਲਾਸ ਬੰਨ੍ਹ ਦਿੱਤੇ ਥਾਲ ਵੇ, ਲੱਡੂ ਪੇੜੇ ਬੰਨ੍ਹਾਂ ਰੋਟੀਆਂ ਤੇ ਦਾਲ ਵੇ। ਬੰਨ੍ਹਾਂ ਥੋਡੀ ਪਿੰਡੀ ਵੱਲੋਂ ਆਉਂਦੀ ਪੌਣ ਵੇ, ਬੰਨ੍ਹਾਂ ਥੋਡੀ ਜੰਨ ਨੂੰ ਛਡਾਊ ਕੌਣ ਵੇ, ਬੰਨ੍ਹਾਂ ਥੋਡੀ ਜੰਨ ਨੂੰ ਛਡਾਊ ਕੌਣ ਵੇ। ਸਬਜ਼ੀ ਤੇ ਭਾਜੀ ਮਠਿਆਈਆਂ ਬੰਨ੍ਹਦਾਂ, ਪਰਾਂ ਪਈ ਨਾਲੇ ਥਾਲੀਂ ਪਾਈਆਂ ਬੰਨ੍ਹਦਾਂ। ਬੰਨ੍ਹ ਦੇਵਾਂ ਪਾਣੀ ਜਿਹੜਾ ਥੋਨੂੰ ਪਿਆਉਣ ਵੇ, ਬੰਨ੍ਹਾਂ ਥੋਡੀ ਜੰਨ ਨੂੰ ਛਡਾਊ ਕੌਣ ਵੇ, ਬੰਨ੍ਹਾਂ ਥੋਡੀ ਜੰਨ ਨੂੰ ਛਡਾਊ ਕੌਣ ਵੇ। ਬੰਨ੍ਹ ਦੇਵਾਂ ਜਾਨੀਓ ਵੇ ਚਾਲਾਂ ਥੋਡੀਆਂ, ਗੋੜੀਏ ਲੰਗੋਟ ਤੇ ਰੁਮਾਲਾਂ ਥੋਡੀਆਂ, ਧੋਤੀਆਂ ਬਨੈਣਾਂ ਨੂੰ ਬਚਾਊ ਕੌਣ ਵੇ, ਬੰਨ੍ਹਾਂ ਥੋਡੀ ਜੰਨ ਨੂੰ ਛਡਾਊ ਕੌਣ ਵੇ।
ਹਿੰਮਤ ਜੇ ਹੈਗੀ ਦੇ ਬਣਾ ਜਵਾਬ ਵੇ, ਬੋਤਲਾਂ 'ਚ ਥੋਡੀ ਬੰਨ੍ਹਤੀ ਸ਼ਰਾਬ ਵੇ। ਹਿੰਮਤ ਜੇ ਹੈਗੀ ਦੇ ਬਣਾ ਜਵਾਬ ਵੇ, ਬੋਤਲਾਂ 'ਚ ਥੋਡੀ ਬੰਨ੍ਹਤੀ ਸ਼ਰਾਬ ਵੇ। ਪੈੱਗ ਨਾਲ ਪੈੱਗ ਟਕਰਾਊ ਕੌਣ ਵੇ, ਬੰਨ੍ਹਾਂ ਥੋਡੀ ਜੰਨ ਨੂੰ ਛਡਾਊ ਕੌਣ ਵੇ, ਬੰਨ੍ਹਾਂ ਥੋਡੀ ਜੰਨ ਨੂੰ ਛਡਾਊ ਕੌਣ ਵੇ। ਮੁੰਦੀਆਂ ਤੇ ਕੈਂਠੇ ਬੰਨ੍ਹ ਦੇਵਾਂ ਨੱਤੀਆਂ, ਬੰਨ੍ਹ ਦੇਵਾਂ ਥੋਡੀਆਂ ਨਿਗਾਹਾਂ ਤੱਤੀਆਂ। ਜੰਨ ਨੂੰ ਛਡਾਉਣ ਅੱਗੇ ਆਊ ਕੌਣ ਵੇ, ਬੰਨ੍ਹਾਂ ਥੋਡੀ ਜੰਨ ਨੂੰ ਛਡਾਊ ਕੌਣ ਵੇ। ਬੰਨ੍ਹ ਦੇਵਾਂ ਵਿੱਚੇ ਧੌਲੇ ਤੇ ਮੰਡੇਰ ਨੂੰ, ਬੰਨ੍ਹ ਦੇਵਾਂ ਵਿੱਚੇ ਧੌਲੇ ਤੇ ਮੰਡੇਰ ਨੂੰ, ਜੋੜੀਦਾਰ ਬੰਨ੍ਹਾਂ ਵੇ ਪ੍ਰੇਮ ਸ਼ੇਰ ਨੂੰ। ਸਿਹਰਾ ਬਲਬੀਰ ਬਿਨਾਂ ਗਾਊ ਕੌਣ ਵੇ, ਬੰਨ੍ਹਾਂ ਥੋਡੀ ਜੰਨ ਨੂੰ ਛਡਾਊ ਕੌਣ ਵੇ, ਬੰਨ੍ਹਾਂ ਥੋਡੀ ਜੰਨ ਨੂੰ ਛਡਾਊ ਕੌਣ ਵੇ। ਤਾਂ ਜਦੋਂ ਉਸ ਮੇਲਣ ਕੁੜੀ ਨੇ ਦੁੱਲੇ ਦੀ ਜੰਨ ਬੰਨ੍ਹਤੀ, ਤਾਂ ਦੁੱਲੇ ਦੀ ਬਰਾਤ ਵਿੱਚੋਂ ਉਹਦਾ ਸਾਥੀ ਛੱਲਾ ਮਜ਼੍ਹਬੀ ਉੱਠਿਆ, ਉੱਠ ਕੇ ਜੰਨ ਛਡਾਉਣ ਦੀ ਕੋਸ਼ਿਸ਼ ਕੀਤੀ। ਛੱਲਾ ਮਜ਼੍ਹਬੀ ਆਖਦਾ, ਕਰਤੀ ਪੱਟੀ ਮੇਸ, ਸਿਮਰਾਂ ਆਦਿ ਗਣੇਸ, ਸਿਮਰਾਂ ਆਦਿ ਗਣੇਸ। ਜਦੋਂ ਛੱਲਾ ਮਜ਼੍ਹਬੀ ਸਿਮਰਾਂ ਆਦਿ ਗਣੇਸ, ਸਿਮਰਾਂ ਆਦਿ ਗਣੇਸ ਕਰੀ ਜਾਵੇ, ਤਾਂ ਮੇਹਰੂ ਪੋਸਤੀ ਕਹਿੰਦਾ, ਬਹਿ ਜਾ ਭੈਣ ਦਿਆ ਵੀਰਾ, ਤੁਹਾਡਾ ਵੱਡਾ ਵਡੇਰਾ ਤੇ ਕੋਈ ਉਹ ਬਣਿਆ ਗਣੇਸ ਦਾ। ਤਾਂ ਮੇਹਰੂ ਪੋਸਤੀ ਨਸ਼ੇ ਦੇ ਨਾਲ ਸੂਈ ਲਾਲਚ ਹੈ, ਜੰਨ ਛਡਾਉਂਦਾ ਹੈ ਦੁੱਲੇ ਦੀ। ਇੱਕ ਕੋਰੜੇ ਛੰਦ ਰਾਹੀਂ ਤੁਹਾਡੀ ਨਜ਼ਰ ਕਰਨ ਲੱਗਿਆ। ਗੁੱਸਾ ਪੂਰਾ ਖਾਏ ਕੇ ਜਵਾਨ ਉੱਠਿਆ, ਲੋਰ 'ਚ ਨਸ਼ੇ ਦੇ ਮੇਹਰੂ ਖਾਨ ਉੱਠਿਆ। ਗੁੱਸਾ ਪੂਰਾ ਖਾਏ ਕੇ ਜਵਾਨ ਉੱਠਿਆ, ਲੋਰ 'ਚ ਨਸ਼ੇ ਦੇ ਮੇਹਰੂ ਖਾਨ ਉੱਠਿਆ। ਮੱਥਾ ਲਾਉਣਾ ਪੈ ਗਿਆ ਮੈਨੂੰ ਤੇਰੇ ਨਾਲ ਨੀ, ਛੁੱਟਦੀ ਆ ਜੰਨ ਕਰ ਲੈ ਖਿਆਲ ਨੀ, ਛੁੱਟਦੀ ਆ ਜੰਨ ਕਰ ਲੈ ਖਿਆਲ ਨੀ। ਛੁੱਟੇ ਸਾਡੇ ਚਾਦਰੇ ਤੇ ਗੁਰਗਾਬੀਆਂ, ਬੰਨ੍ਹਾਂ ਹੁਣ ਤੇਰੀਆਂ ਨਣਾਨਾਂ ਭਾਬੀਆਂ। ਕੌਲੀਆਂ ਗਲਾਸ ਛੁੱਟ ਚੱਲੇ ਥਾਲ ਨੀ, ਛੁੱਟਦੀ ਆ ਜੰਨ ਕਰ ਲੈ ਖਿਆਲ ਨੀ, ਛੁੱਟਦੀ ਆ ਜੰਨ ਕਰ ਲੈ ਖਿਆਲ ਨੀ। ਮੁੰਦੀਆਂ ਤੇ ਕੈਂਠੇ ਛੁੱਟ ਗਈਆਂ ਨੱਤੀਆਂ, ਬੰਨ੍ਹਾਂ ਥੋਡੇ ਕੋਕਰੂ ਪਿੱਪਲ ਪੱਤੀਆਂ। ਮੁੰਦੀਆਂ ਤੇ ਕੈਂਠੇ ਛੁੱਟ ਗਈਆਂ ਨੱਤੀਆਂ, ਬੰਨ੍ਹਾਂ ਥੋਡੇ ਕੋਕਰੂ ਪਿੱਪਲ ਪੱਤੀਆਂ। ਧੋਤੀਆਂ ਬਨੈਣਾਂ ਛੁੱਟ ਗਏ ਰੁਮਾਲ ਨੀ, ਛੁੱਟਦੀ ਆ ਜੰਨ ਕਰ ਲੈ ਖਿਆਲ ਨੀ, ਛੁੱਟਦੀ ਆ ਜੰਨ ਕਰ ਲੈ ਖਿਆਲ ਨੀ। ਚਾਚੀ ਤਾਈ ਬੰਨ੍ਹਾਂ ਦਾਦੀਆਂ ਤੇ ਪੋਤੀਆਂ, ਛੁੱਟ ਗਏ ਲੰਗੋਟ ਗੋੜੀਏ ਤੇ ਧੋਤੀਆਂ। ਸਬਜ਼ੀ ਤੇ ਭਾਜੀ ਮੈਂ ਛਡਾਵਾਂ ਦਾਲ ਨੀ, ਛੁੱਟਦੀ ਆ ਜੰਨ ਕਰ ਲੈ ਖਿਆਲ ਨੀ, ਛੁੱਟਦੀ ਆ ਜੰਨ ਕਰ ਲੈ ਖਿਆਲ ਨੀ। ਕੁੜਤੀ ਦੁਪੱਟੇ ਬੰਨ੍ਹਾਂ ਸਲਵਾਰ ਨੀ, ਛੁੱਟ ਚੱਲੇ ਵੇਖ ਲੈ ਦੁੱਲੇ ਦੇ ਯਾਰ ਨੀ। ਬੰਨ੍ਹ ਦਿਆਂ ਸਲੀਪਰ ਪੰਜੇਬਾਂ ਨਾਲ ਨੀ, ਛੁੱਟਦੀ ਆ ਜੰਨ ਕਰ ਲੈ ਖਿਆਲ ਨੀ, ਛੁੱਟਦੀ ਆ ਜੰਨ ਕਰ ਲੈ ਖਿਆਲ ਨੀ।
ਬੰਨ੍ਹ ਦਿਆਂ ਕਲਿੱਪ ਵੰਗਾਂ ਸੱਗੀ ਫੁੱਲ ਨੀ, ਵੇਖ ਛੁੱਟ ਚੱਲੀ ਮਠਿਆਈ ਕੁੱਲ ਨੀ। ਹਾਰ ਤੇ ਸ਼ਿੰਗਾਰ ਬੰਨ੍ਹਾਂ ਨਾਲੋਂ ਨਾਲ ਨੀ, ਛੁੱਟਦੀ ਆ ਜੰਨ ਕਰ ਲੈ ਖਿਆਲ ਨੀ, ਛੁੱਟਦੀ ਆ ਜੰਨ ਕਰ ਲੈ ਖਿਆਲ ਨੀ। ਪਹਿਲਾਂ ਛਡਵਾ ਕੇ ਜੰਨ ਦੀ ਸ਼ਰਾਬ ਨੂੰ, ਬੰਨ੍ਹ ਦੇਵਾਂ ਤੁਹਾਡੇ ਮੇਲਣੋ ਸ਼ਬਾਬ ਨੂੰ, ਬੰਨ੍ਹ ਦੇਵਾਂ ਲਾ ਗੱਲ੍ਹਾਂ ਤੇ ਗੁਲਾਲ ਨੀ, ਛੁੱਟਦੀ ਆ ਜੰਨ ਕਰ ਲੈ ਖਿਆਲ ਨੀ, ਛੁੱਟਦੀ ਆ ਜੰਨ ਕਰ ਲੈ ਖਿਆਲ ਨੀ। ਮੇਲਣੋ ਮੈਂ ਤੁਹਾਡਾ ਠੱਠਾ ਹਾਸਾ ਬੰਨ੍ਹ ਦਿਆਂ, ਦੰਦਾਂ ਉੱਤੇ ਮਲਿਆ ਦੰਦਾਸਾ ਬੰਨ੍ਹ ਦਿਆਂ, ਸੁਰਮੇ ਦੀ ਧਾਰੀ ਬੰਨ੍ਹ ਦਿਆਂ ਕਮਾਲ ਨੀ, ਛੁੱਟਦੀ ਆ ਜੰਨ ਕਰ ਲੈ ਖਿਆਲ ਨੀ, ਛੁੱਟਦੀ ਆ ਜੰਨ ਕਰ ਲੈ ਖਿਆਲ ਨੀ। ਬੰਨ੍ਹ ਕੀ ਬਿਠਾਵੇਂ ਧੌਲੇ ਤੇ ਮੰਡੇਰ ਨੂੰ, ਨਾਲੇ ਛਡਵਾਵਾਂ ਮੈਂ ਪ੍ਰੇਮ ਸ਼ੇਰ ਨੂੰ। ਬੰਨ੍ਹ ਕੀ ਬਿਠਾਵੇਂ ਧੌਲੇ ਤੇ ਮੰਡੇਰ ਨੂੰ, ਨਾਲੇ ਛਡਵਾਵਾਂ ਮੈਂ ਪ੍ਰੇਮ ਸ਼ੇਰ ਨੂੰ। ਤੇਰੇ ਜੈਸੀ ਸਾਨੂੰ ਕਰੂ ਕੀ ਦਵਾਲ ਨੀ, ਛੁੱਟਦੀ ਆ ਜੰਨ ਕਰ ਲੈ ਖਿਆਲ ਨੀ, ਛੁੱਟਦੀ ਆ ਜੰਨ ਕਰ ਲੈ ਖਿਆਲ ਨੀ। ਇਸ ਤਰ੍ਹਾਂ ਮੇਹਰੂ ਪੋਸਤੀ ਨੇ ਦੁੱਲੇ ਦੀ ਜੰਨ ਛਡਵਾਈ। ਹਾਸਾ ਠੱਠਾ ਹੈ ਗੂੰਜੇ ਪੰਡਾਲ ਅੰਦਰ, ਹਾਸਾ ਠੱਠਾ ਹੈ ਗੂੰਜੇ ਪੰਡਾਲ ਅੰਦਰ, ਮੇਹਰੂ ਪੋਸਤੀ ਰੱਖ ਵਿਖਾਏ ਦਿੱਤੀ। ਬੰਨ੍ਹ ਦਿੱਤੀ ਸੀ ਜੰਨ ਜੋ ਮੇਲਣਾਂ ਨੇ, ਬੱਬਰ ਸ਼ੇਰ ਨੇ ਕਹਿਣ ਛਡਾਏ ਦਿੱਤੀ। ਚੱਕੋ ਛਕੋ ਭਾਈ ਰੋਟੀ ਵਿਹਾਰ ਹੋਇਆ, ਚੱਕੋ ਛਕੋ ਭਾਈ ਰੋਟੀ ਵਿਹਾਰ ਹੋਇਆ, ਦਾਰੂ ਚੱਕ ਗਲਾਸਾਂ ਵਿੱਚ ਪਾਏ ਦਿੱਤੀ। ਨਿੰਮੋ ਝੂਣੀਆਂ ਮੇਲਣਾਂ ਤੁਰ ਗਈਆਂ ਨੇ, ਰੋਟੀ ਜੰਨ ਨੂੰ ਫੇਰ ਛਕਾਏ ਦਿੱਤੀ, ਰੋਟੀ ਜੰਨ ਨੂੰ ਫੇਰ ਛਕਾਏ ਦਿੱਤੀ। ਦੂਜੇ ਦਿਵਸ ਨਿਕਾਹ ਦਾ ਵਕਤ ਹੋਇਆ, ਦੂਜੇ ਦਿਵਸ ਨਿਕਾਹ ਦਾ ਵਕਤ ਹੋਇਆ, ਜਾਨੀ ਵਿੱਚ ਪੰਡਾਲ ਦੇ ਆਂਵਦੇ ਨੇ। ਕਾਜ਼ੀ ਮੁੱਲਾਂ ਵੀ ਪਹੁੰਚਾ ਕੁਰਾਨ ਲੈ ਕੇ, ਉੱਤੇ ਹੱਥ ਕੁਰਾਨ ਰਖਾਂਵਦੇ ਨੇ। ਵਾਰੋ ਵਾਰੀ ਫਿਰ ਦੁੱਲੇ ਤੇ ਫੁੱਲਰਾਂ ਤੋਂ ਮੁੱਲਾਂ ਕਬੂਲ ਕਬੂਲ ਕਹਾਂਵਦੇ ਨੇ। ਸੇਰ ਪੱਕੀ ਚਾਂਦੀ 2100 ਮੋਹਰਾਂ, ਹੱਕ ਮਿਹਰ ਉਹ ਫੇਰ ਧਰਾਂਵਦੇ ਨੇ। ਖੁਸ਼ੀ ਸਾਰੇ ਮਾਰੇ ਉਡਾਰੀਆਂ ਤਰਫ ਚਾਰੇ, ਖੁਸ਼ੀ ਮਾਰੇ ਉਡਾਰੀਆਂ ਤਰਫ ਚਾਰੇ, ਜਾਨੀ ਪੈਰ ਨਾ ਧਰਤ ਤੇ ਲਾਂਵਦੇ ਨੇ। ਬਹੁਤ ਵਧੀਆ ਜੀ ਸਾਰੇ ਵਿਹਾਰ ਹੋ ਗਏ, ਭੱਟੀ ਬੱਲੇ ਬਈ ਬੱਲੇ ਅਖਵਾਂਵਦੇ ਨੇ। ਰਹਿੰਦੇ ਸਾਰੇ ਜੀ ਸ਼ਗਨ ਵਿਹਾਰ ਕਰਕੇ, ਡੋਲੀ ਫੇਰ ਕੁਹਾਰ ਉਠਾਂਵਦੇ ਨੇ। ਬਦਰਦੀਨ ਦੇ ਰਥ ਵਿੱਚ ਫੁੱਲਰਾਂ ਨੂੰ ਰੋਂਦੀ ਬਿਲਕਦੀ ਫੇਰ ਚੜ੍ਹਾਂਵਦੇ ਨੇ। ਊਠ ਘੋੜੀਆਂ ਉੱਤੇ ਨੇ ਚੜ੍ਹੇ ਜਾਨੀ, ਊਠ ਘੋੜੀਆਂ ਉੱਤੇ ਨੇ ਚੜ੍ਹੇ ਜਾਨੀ, ਚਾਲੇ ਵੱਲ ਉਹ ਪਿੰਡੀ ਦੇ ਪਾਂਵਦੇ ਨੇ। ਮੇਵੇ ਸਿੰਘਾ ਬਲਬੀਰ ਮੰਡੇਰ ਹੋਰੀਂ, ਪਿੰਡੀ ਭੱਟੀਆਂ ਖਾੜੇ ਆ ਲਾਂਵਦੇ ਨੇ, ਪਿੰਡੀ ਭੱਟੀਆਂ ਖਾੜੇ ਆ ਲਾਂਵਦੇ ਨੇ। ਤਾਂ ਵਿਆਹ ਕੇ, ਫੁੱਲਰਾਂ ਨੂੰ ਵਿਆਹ ਕੇ ਲੈ ਆਏ, ਪਿੰਡੀ ਭੱਟੀਆਂ ਪਹੁੰਚ ਗਈ ਜੰਨ। ਤਾਂ ਪਿੰਡ ਦੀਆਂ ਬੁੜ੍ਹੀਆਂ ਠੇਰੀਆਂ ਪਿੰਡੀ ਦੀਆਂ, ਪਿੰਡੀਆਂ ਭੱਟੀ ਦੀਆਂ, ਦੁੱਲੇ ਦੇ ਘਰ ਵਾਲੀ ਫੁੱਲਰਾਂ ਨੂੰ ਵੇਖਣ ਆਉਂਦੀਆਂ ਨੇ।
ਕਿਵੇਂ ਸਿਫਤਾਂ ਕਰਦੀਆਂ ਨੇ ਫੁੱਲਰਾਂ ਦੀਆਂ, ਨਵੀਂ ਵਿਆਹੀ ਬਹੂ ਦੀਆਂ, ਇੱਕ ਕੋਰੜੇ ਛੰਦ ਰਾਹੀਂ ਤੁਹਾਡੀ ਨਜ਼ਰ ਕਰ ਰਿਹਾ। ਕਰਾਂ ਕੀ ਸਿਫਤ ਮੁਖੜੇ ਅਨੂਪ ਦੀ, ਕਰਾਂ ਕੀ ਸਿਫਤ ਮੁਖੜੇ ਅਨੂਪ ਦੀ, ਪੈਂਦੀ ਲਿਸ਼ਕੋਰ ਫੁੱਲਰਾਂ ਦੇ ਰੂਪ ਦੀ। ਕਰਾਂ ਕੀ ਸਿਫਤ ਮੁਖੜੇ ਅਨੂਪ ਦੀ, ਪੈਂਦੀ ਲਿਸ਼ਕੋਰ ਫੁੱਲਰਾਂ ਦੇ ਰੂਪ ਦੀ। ਲਛਮੀ ਦਾ ਜਿਵੇਂ ਅਵਤਾਰ ਆ ਗਈ, ਦੁੱਲੇ ਦੀ ਹਵੇਲੀ 'ਚ ਬਹਾਰ ਆ ਗਈ, ਦੁੱਲੇ ਦੀ ਹਵੇਲੀ 'ਚ ਬਹਾਰ ਆ ਗਈ। ਮੱਥਾ ਉਹਦਾ ਜਿਵੇਂ ਚੌਦ੍ਹਵੀਂ ਦਾ ਚੰਦ ਜੀ, ਮੋਤੀਆਂ ਜਿਹੇ ਨੇ ਚਿੱਟੇ ਚਿੱਟੇ ਦੰਦ ਜੀ। 16 ਜੱਟੀ ਕਰਕੇ ਸ਼ਿੰਗਾਰ ਆ ਗਈ, ਦੁੱਲੇ ਦੀ ਹਵੇਲੀ 'ਚ ਬਹਾਰ ਆ ਗਈ, ਦੁੱਲੇ ਦੀ ਹਵੇਲੀ 'ਚ ਬਹਾਰ ਆ ਗਈ। ਸੇਲੀਆਂ ਬਰੀਕ ਝੁਕੀਆਂ ਕਮਾਨ ਨੇ, ਵਿਹਲੇ ਬਹਿ ਕੇ ਘੜੀ ਖੁਦ ਭਗਵਾਨ ਨੇ। ਨੈਣੀਂ ਲੈ ਕੇ ਅੱਥਰਾ ਖੁਮਾਰ ਆ ਗਈ, ਦੁੱਲੇ ਦੀ ਹਵੇਲੀ 'ਚ ਬਹਾਰ ਆ ਗਈ, ਦੁੱਲੇ ਦੀ ਹਵੇਲੀ 'ਚ ਬਹਾਰ ਆ ਗਈ। ਗੋਰਾ ਗੋਰਾ ਰੰਗ, ਬਿੱਲੇ ਨੈਣ ਓਸ ਦੇ, ਪਰੀਆਂ ਜਿਹੇ ਨੇ ਸਾਰੇ ਵੈਣ ਓਸ ਦੇ। ਨਖਰੇਲੋ ਬਣ ਕੇ ਕਟਾਰ ਆ ਗਈ, ਦੁੱਲੇ ਦੀ ਹਵੇਲੀ 'ਚ ਬਹਾਰ ਆ ਗਈ, ਦੁੱਲੇ ਦੀ ਹਵੇਲੀ 'ਚ ਬਹਾਰ ਆ ਗਈ। ਬੁੱਲ੍ਹੀਆਂ ਗੁਲਾਬੀ ਫੁੱਲ ਕਚਨਾਰ ਦਾ, ਲੱਪ ਲੱਪ ਸੁਰਮਾ ਗਜ ਬਰਾਰ ਦਾ। ਜਿਹੜੀ ਪਾ ਕੇ ਕਾਜਲੇ ਦੀ ਧਾਰ ਆ ਗਈ, ਦੁੱਲੇ ਦੀ ਹਵੇਲੀ 'ਚ ਬਹਾਰ ਆ ਗਈ, ਦੁੱਲੇ ਦੀ ਹਵੇਲੀ 'ਚ ਬਹਾਰ ਆ ਗਈ। ਨੇਤਰ ਮਿਰਗ ਜਿਹੇ ਲੜਾ ਦੇ ਡੁੱਬੜੀ, ਨੇਤਰ ਮਿਰਗ ਜਿਹੇ ਲੜਾ ਦੇ ਡੁੱਬੜੀ, ਰਾਂਝਿਆਂ ਨੂੰ ਚਾਕ ਉਹ ਬਣਾ ਦੇ ਡੁੱਬੜੀ। ਬੱਦਲਾਂ 'ਚੋਂ ਬਿਜਲੀ ਦੀ ਤਾਰ ਆ ਗਈ, ਦੁੱਲੇ ਦੀ ਹਵੇਲੀ 'ਚ ਬਹਾਰ ਆ ਗਈ, ਦੁੱਲੇ ਦੀ ਹਵੇਲੀ 'ਚ ਬਹਾਰ ਆ ਗਈ। ਫੁੱਲਰਾਂ ਪਰੀ ਜਿਉਂ ਉਤਰੀ ਆਕਾਸ਼ ਤੋਂ, ਵੰਡਦੀ ਸੁਗੰਧੀ ਸੋਹਣੀ ਸਾਸ ਸਾਸ ਤੋਂ। ਹੁਸਨਾਂ ਦੀ ਬਣ ਸਰਕਾਰ ਆ ਗਈ, ਦੁੱਲੇ ਦੀ ਹਵੇਲੀ 'ਚ ਬਹਾਰ ਆ ਗਈ, ਦੁੱਲੇ ਦੀ ਹਵੇਲੀ 'ਚ ਬਹਾਰ ਆ ਗਈ। ਲੱਦੀ ਸਿੱਟੇ ਸਿਰੋਂ ਮਿਰਚਾਂ ਨੂੰ ਵਾਰ ਕੇ, ਫੁੱਲਰਾਂ ਤੋਂ ਰੱਖੇ ਨਜ਼ਰਾਂ ਉਤਾਰ ਕੇ। ਅੱਲਾ ਦਾ ਮੰਡੇਰਾ ਜਿਉਂ ਦੀਦਾਰ ਆ ਗਈ, ਦੁੱਲੇ ਦੀ ਹਵੇਲੀ 'ਚ ਬਹਾਰ ਆ ਗਈ, ਦੁੱਲੇ ਦੀ ਹਵੇਲੀ 'ਚ ਬਹਾਰ ਆ ਗਈ। ਲਓ, ਅੱਜ ਦੇ ਐਪੀਸੋਡ ਦੇ ਵਿੱਚ ਹੀ ਇੰਨੇ। ਦੁੱਲੇ ਦਾ ਵਿਆਹ ਹੋ ਗਿਆ, ਫੁੱਲਰਾਂ ਘਰ ਆ ਗਈ। ਅਗਲੀ ਕਹਾਣੀ ਜਾਣਨ ਲਈ ਅਗਲੇ ਐਪੀਸੋਡ ਦੀ ਉਡੀਕ ਕਰੋ। ਪਿਛਲੀ ਕਹਾਣੀ ਜਾਣਨ ਲਈ ਪਿਛਲੇ ਐਪੀਸੋਡ ਵੇਖੋ। ਇਤਿਹਾਸ ਬੋਲਦਿਆਂ ਤੋਂ ਬਹੁਤ ਗਲਤੀਆਂ, ਫਲਤੀਆਂ, ਤਰੁੱਟੀਆਂ ਰਹਿ ਗਈਆਂ ਹੋਣਗੀਆਂ। ਸੰਗਤ ਬਖਸ਼ਣ ਯੋਗ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।